ਸਮਕਾਲ ਦਾ ਚਰਚਿਤ ਨਾਵਲ ਗੇਰੂ ਰੰਗੇ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਬਹੁਵਿਧਾਵੀ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਤੁਸੀਂ ਇਸ ਨਾਵਲ ਦਾ ਨੌਵਾਂ ਭਾਗ ਸੁਣ ਰਹੇ ਹੋ। ਉਹ ਅੱਜ ਮਨ ਦੀ ਗੱਲ ਕਹਿਣ ਦੀ ਪੱਕੀ ਧਾਰੀ ਬੈਠੇ ਸੀ। ਕਹਿਣ ਲੱਗੇ, ਹੁਣ ਤੂੰ ਆਪਣੀਆਂ ਭੈਣਾਂ ਵੱਲ ਵੀ ਵੇਖ, ਫੇਰ ਆਪਣੇ ਵੱਲ, ਰਾਤ ਦਿਨ ਦਾ ਫਰਕ ਹੈ। ਉਹਨਾਂ ਵੰਨੀ ਲੋਕ ਕਿਵੇਂ ਵੇਖਦੇ ਐ, ਤੇਰੇ ਵੰਨੀ ਕਿਵੇਂ? ਤੇਰੇ ਵੰਨੀ ਵੇਖ ਕੇ ਲੋਕ ਮੂੰਹ 'ਚ ਉਂਗਲਾਂ ਪਾਉਣ ਲਈ ਜਾਂਦੇ ਐ। ਸਾਰੇ ਪਿੰਡ 'ਚੋਂ ਤੂੰ ਨਿੱਤਰ ਕੇ ਸਾਹਮਣੇ ਆ ਗਈ। ਪਿੰਡ ਤਾਂ ਕੀ, ਸ਼ਹਿਰ 'ਚੋਂ ਵੀ ਜਿੱਥੇ ਜਾਂਦੀ ਐ ਲੋਕ ਦੰਗ ਰਹਿ ਜਾਂਦੇ ਐ। ਤੇਰੀ ਕਹੀ ਕੋਈ ਮੋੜਦਾ ਨਹੀਂ। ਤੇਰਾ ਇੱਜ਼ਤ ਮਾਣ ਹੀ ਇੰਨਾ ਹੋ ਗਿਆ ਹੈ। ਸਿੱਧੇ ਮੱਥੇ ਗੱਲ ਕਰਨ ਦਾ ਛੇਤੀ ਛੇਤੀ ਕਿਸੇ ਦਾ ਹੀਆ ਨਹੀਂ ਪੈਂਦਾ। ਸੋਚੀਂ, ਕਿਹਦੇ ਕਰਕੇ ਹੋਇਆ ਸਾਰਾ ਕੁਛ? ਬਾਬੇ ਆਪਣੀ ਗੱਲ ਕਰ ਹਟੇ। ਬੀਬਾ ਸੁਣ ਕੇ ਚੁੱਪ ਕਰ ਗਈ। ਭਈਆ ਲਾਂਗਰੀ ਚਾਹ ਵਾਲੇ ਗਲਾਸ ਚੁੱਕਣ ਆਇਆ। ਬਾਬੇ ਕਹਿੰਦੇ, ਬਿਰਜੂ, ਬੱਠਲ 'ਚ ਪਾਣੀ ਲੈ ਕੇ ਆ, ਅੱਧਾ ਤਾਜ਼ਾ ਪਾਣੀ ਪਾ ਦੇ, ਅੱਧਾ ਬਰਫ਼ ਵਾਲਾ। ਭਈਆ ਪਾਣੀ ਦਾ ਬੱਠਲ ਲੈ ਆਇਆ ਤੇ ਸੰਤਾਂ ਦੀ ਕੁਰਸੀ ਅੱਗੇ ਰੱਖ ਦਿੱਤਾ। ਉਹਨਾਂ ਨੇ ਧੌੜੀ ਦੀ ਜੁੱਤੀ ਲਾਹੀ, ਪੈਰ ਪਾਣੀ 'ਚ ਡੁਬੋ ਲਏ, ਅੱਖਾਂ ਬੰਦ ਕਰਕੇ ਠੰਡਾ ਪਾਣੀ ਮੰਨਿਆ, ਲੰਮੇ ਲੰਮੇ ਸਾਹ ਲਏ, ਸੀ ਸੀ ਕਰਨ ਲੱਗੇ। ਉਹਨਾਂ ਨੇ ਖਾਸਾ ਚਿਰ ਪੈਰ ਪਾਣੀ 'ਚ ਪਾਈ ਰੱਖੇ। ਪਾਣੀ ਦੀ ਠਰ ਫੁੱਟੀ ਤਾਂ ਪੈਰ ਕੱਢੇ, ਜੁੱਤੀ ਪਾ ਕੇ ਸੌਣ ਕਮਰੇ 'ਚ ਚਲੇ ਗਏ। ਜਾਂਦਿਆਂ ਨੇ ਕਿਹਾ, ਆਈਂ ਬੀਬਾ। ਬੀਬਾ ਉੱਠੀ, ਮਗਰ ਹੋ ਤੁਰੀ। ਮਨ 'ਚ ਡਰ ਤਾਂ ਬਹੁਤਾ ਨਹੀਂ ਸੀ, ਪਰ ਵੇਖਣਾ ਚਾਹੁੰਦੀ ਸੀ ਕਰਦੇ ਕੀ ਨੇ। ਗੱਲਾਂ ਵਿਚਲੀ ਗੱਲ ਸਮਝ ਗਈ ਸੀ। ਟੋਭੇ ਦੀ ਗਾਦ 'ਚ ਦੱਬਿਆ ਬੂਰ ਪਾਣੀ ਤੇ ਆ ਗਿਆ ਸੀ। ਦੁਚਿੱਤੀ 'ਚ ਸੀ। ਕਿਹੜੇ ਸਿੱਟੇ ਤੇ ਪਹੁੰਚੇ? ਪਹਿਲਾਂ ਵਾਲੀ ਥਾਂ ਤੇ ਖੜ੍ਹੀ ਰਹੇ ਜਾਂ ਤਿਲਕੇ? ਇਹ ਸਵਾਲ ਉਹਦੇ ਸਿਰ ਤੇ ਤਲਵਾਰ ਵਾਂਗ ਆ ਲਟਕਿਆ ਸੀ। ਬਾਬੇ ਬੈੱਡ ਤੇ ਲੰਬੇ ਪੈ ਗਏ। ਉਹ ਗਈ ਤਾਂ ਕਹਿੰਦੇ, ਬੀਬਾ, ਖੋਪੇ ਦਾ ਤੇਲ ਲੈ ਕੇ ਆ, ਪੈਰ ਮੱਚੀ ਜਾਂਦੇ ਨੇ, ਮਾਲਿਸ਼ ਕਰ, ਥੋੜ੍ਹੀ ਬਹੁਤੀ ਸ਼ਾਂਤੀ ਆ ਜੇ। ਬੀਬਾ ਨਾਰੀਅਲ ਦੇ ਤੇਲ ਵਾਲੀ ਰਬੜ ਦੀ ਡੱਬੀ ਚੁੱਕ ਲਿਆਈ। ਢੱਕਣ ਖੋਲ੍ਹ ਕੇ ਪੈਰਾਂ ਵਾਲੇ ਪਾਸੇ ਬੈਠ ਗਈ। ਸੱਜਾ ਪੈਰ ਚੁੱਕ ਕੇ ਅੱਡੀ ਪੱਟ ਤੇ ਰੱਖੀ। ਪੈਰ ਦਾ ਉਤਲਾ ਪਾਸਾ ਖੱਬੇ ਹੱਥ ਨਾਲ ਫੜਿਆ ਤੇ ਸੱਜੇ ਨਾਲ ਪਾਤਲੀ ਝੱਸਣ ਲੱਗੀ। ਬਾਬੇ ਅੱਖਾਂ ਬੰਦ ਕਰਕੇ ਲੰਮੇ ਲੰਮੇ ਸਾਹ ਲੈਣ ਲੱਗੇ। ਬੀਬਾ ਨੂੰ ਲੱਗਿਆ ਜਿਵੇਂ ਅੱਡੀ ਪੱਟ 'ਚ ਧਸਣ ਦਾ ਯਤਨ ਕਰਦੀ ਹੋਵੇ, ਪਰ ਮਾਸ ਸਖਤ ਹੋਣ ਕਾਰਨ ਧਸ ਨਹੀਂ ਸੀ ਰਹੀ। ਗਿੱਟੇ ਤੇ ਵੀ ਮਲ, ਇਹ ਵੀ ਬਹੁਤ ਦੁਖਦਾ ਹੈ। ਬੀਬਾ ਗਿੱਟਾ ਮਲਣ ਲੱਗ ਪਈ। ਬਾਬਿਆਂ ਦੀਆਂ ਅੱਖਾਂ ਅਜੇ ਵੀ ਬੰਦ ਸਨ। ਉਹ ਬੀਬਾ ਨੂੰ ਆਪਣੇ ਵੱਲ ਝੁਕੀ ਹੋਈ ਚਿਤਵ ਰਹੇ ਸਨ। ਅੱਖਾਂ ਖੋਲ੍ਹ ਕੇ ਵੇਖਿਆ ਤਾਂ ਉਹ ਉਵੇਂ ਜਿਵੇਂ ਬੈਠੀ ਸੀ।
ਭੋਰਾ ਵੀ ਝੁਕੀ ਨਹੀਂ ਸੀ। ਉਹਦੇ ਚਿਹਰੇ ਦਾ ਨੂਰ ਬਾਬਿਆਂ ਨੂੰ ਛਿਲਤਾਂ ਵਾਂਗ ਚੁਭਣ ਲੱਗਿਆ, ਪਰ ਬੋਲੇ ਨਹੀਂ, ਅੱਖਾਂ ਫਿਰ ਬੰਦ ਕਰ ਲਈਆਂ। ਕਹਿਣ ਲੱਗੇ, ਗਿੱਟੇ ਤੋਂ ਥੋੜ੍ਹਾ ਜਿਹਾ ਉੱਤੇ ਵੀ ਮਲ। ਉਹ ਗਿੱਟੇ ਤੋਂ ਉੱਤੇ ਮਲਦੀ ਰਹੀ, ਫਿਰ ਹੋਰ ਉੱਤੇ ਤੇ ਹੋਰ ਉੱਤੇ ਦਾ ਸਿਲਸਿਲਾ ਚੱਲਦਾ ਰਿਹਾ। ਉਹ ਪਿੰਜਣੀ ਤੱਕ ਆ ਗਈ। ਪਿੰਜਣੀਆਂ 'ਚ ਕੁੱਕੜੀਆਂ ਬੱਝੀਆਂ ਹੋਈਆਂ ਸਨ। ਹਰ ਵੇਲੇ ਕੁਰਸੀ 'ਤੇ ਬੈਠਣ ਕਰਕੇ ਜਾਂ ਪਏ ਰਹਿਣ ਕਰਕੇ ਪਿੰਜਣੀਆਂ ਜੋਗੀ ਦੀ ਬੀਨ ਦੇ ਵਿਚਾਲੇ ਵਰਗੀਆਂ ਹੋਈਆਂ ਪਈਆਂ ਸੀ। ਤੋਰਾ ਫੇਰਾ ਕਿਵੇਂ ਕਰੀਦਾ, ਇਹ ਤਾਂ ਉਹ ਕਈ ਸਾਲਾਂ ਤੋਂ ਭੁੱਲ ਹੀ ਗਏ ਸੀ। ਮਰੀਜ਼ਾਂ ਨੂੰ ਉਹ ਸੈਰ ਕਰਨ ਲਈ ਕਹਿੰਦੇ, ਜੇ ਕੋਈ ਪਤਲਾ ਹੋਣਾ ਚਾਹੁੰਦਾ ਉਹਨੂੰ ਵੀ ਸੈਰ ਕਰਨ ਦੀ ਸਲਾਹ ਦਿੰਦੇ। ਪਤਲੀਆਂ ਕੁੜੀਆਂ ਮੋਟੀਆਂ ਹੋਣਾ ਚਾਹੁੰਦੀਆਂ, ਉਹਨਾਂ ਨੂੰ ਕਹਿੰਦੇ, ਭਾਈ ਸੂਰਜ ਚੜ੍ਹਨ ਤੋਂ ਪਹਿਲਾਂ ਸੈਰ ਕਰਿਆ ਕਰੋ, ਲੰਮੇ ਲੰਮੇ ਸਾਹ ਅੰਦਰ ਖਿੱਚਿਆ ਕਰੋ, ਕਦੇ-ਕਦੇ ਇੱਕ ਨਾਸ ਬੰਦ ਕਰਕੇ ਦੂਜੀ ਨਾਸ ਰਾਹੀਂ ਸੜਾਕੇ ਮਾਰ ਕੇ ਹਵਾ ਅੰਦਰ ਨੂੰ ਖਿੱਚਿਆ ਕਰੋ। ਠੰਡੀ ਹਵਾ ਅੰਦਰ ਜਾਣ ਨਾਲ ਫੇਫੜੇ ਖੁੱਲ੍ਹਣਗੇ, ਹੌਲੀ-ਹੌਲੀ ਸਰੀਰ ਖੁੱਲ੍ਹੂ, ਹਵਾ ਦਾ ਮਿਹਦੇ ਤੱਕ ਅਸਰ ਹੋਊ, ਖਾਧਾ ਪੀਤਾ ਦੁੱਗਣਾ ਲੱਗੂ। ਅਖੀਰ ਬੀਬਾ ਨੇ ਪੱਟ ਤੋਂ ਪੈਰ ਚੁੱਕ ਕੇ ਬੈੱਡ 'ਤੇ ਰੱਖਿਆ ਤੇ ਗੋਡਾ ਖੜ੍ਹਾ ਕਰਕੇ ਥੋੜ੍ਹਾ ਜਿਹਾ ਅੱਗੇ ਰਿਸਕ ਕੇ ਦੋਵੇਂ ਹੱਥਾਂ ਨਾਲ ਪਿੰਜਣੀ ਮਲਣ ਦਾ ਯਤਨ ਕੀਤਾ, ਪਰ ਪਿੰਜਣੀ ਦੋਵਾਂ ਹੱਥਾਂ 'ਚ ਵੀ ਨਾ ਆਈ। ਵਿਚਾਲੇ ਪੰਜ ਛੇ ਉਂਗਲਾਂ ਦਾ ਸੰਨ੍ਹ ਸੀ। ਫਿਰ ਵੀ ਉਹ ਹੱਥ ਅੱਗੇ ਪਿੱਛੇ ਕਰਕੇ ਪਿੰਜਣੀ ਮਲਦੀ ਰਹੀ। ਬੀਬਾ ਨੇ ਹੱਥਾਂ ਦੀ ਛੋਹ ਢਿੱਲੀ ਕੀਤੀ। ਉਹਨਾਂ ਨੇ ਲੱਤਾਂ ਨਿਸਾਲ ਲਈਆਂ। ਇਸੇ ਤਰ੍ਹਾਂ ਉਹਨੇ ਦੂਜਾ ਪੈਰ ਮਲਿਆ ਤੇ ਗਿੱਟਾ ਮਲਦੀ ਹੋਈ ਪਿੰਜਣੀ ਤੱਕ ਆ ਗਈ। ਜਦੋਂ ਉਹਨੇ ਹੱਥ ਛੱਡੇ ਤਾਂ ਬਾਬਿਆਂ ਨੇ ਦੋਵੇਂ ਲੱਤਾਂ ਨਿਸਾਲ ਕੇ ਅਕੜਾਅ ਭੰਨਿਆ, ਸਿੱਧਾ ਵੇਖਿਆ। ਟਿੱਬੇ ਵਰਗੇ ਢਿੱਡ ਉੱਤੋਂ ਦੀ ਨਾ ਗੋਡੇ ਦਿਸੇ, ਨਾ ਖੜ੍ਹੇ ਕੀਤੇ ਪੈਰ। ਬੀਬਾ ਦੀ ਹਾਸੀ ਨਿਕਲਦੀ ਨਿਕਲਦੀ ਮਸਾਂ ਰੁਕੀ, ਪਰ ਬਾਬਿਆਂ ਦੀਆਂ ਅੱਧੀਆਂ ਅੱਖਾਂ ਮੀਚੀਆਂ ਹੋਈਆਂ ਸਨ, ਸਰੂਰ ਗਏ ਸਨ। ਪਹਿਲੀ ਵਾਰ ਕੋਮਲ ਹੱਥਾਂ ਦੀ ਛੋਹ ਉਹਨਾਂ ਦੇ ਪੈਰਾਂ ਤੇ ਪਿੰਜਣੀਆਂ ਨੂੰ ਨਸੀਬ ਹੋਈ ਸੀ। ਮਨ 'ਚ ਕਿਹਾ, ਚਲੋ ਅੱਜ ਇੰਨਾ ਹੀ ਬਹੁਤ ਹੈ। ਉਹਨਾਂ ਨੂੰ ਇਸ ਗੱਲ ਦੀ ਤਸੱਲੀ ਸੀ ਕਿ ਉਲਝਵੀਂ ਗੱਲ ਕਿਸੇ ਰਾਹ ਪਈ, ਕੀਤਾ ਕਰਾਇਆ ਥੋੜ੍ਹਾ ਬਹੁਤਾ ਰਾਸ ਆਉਣ ਲੱਗਿਆ। ਉਹ ਉੱਠੇ, ਬੈੱਡ ਦੇ ਦੋਵੇਂ ਪਾਸੀਂ ਹੱਥ ਪਾ ਕੇ ਪਿੱਛੇ ਰਿਸਕ ਕੇ ਪਿੱਠ ਗੱਦੀ ਵਾਲੀ ਬੈੱਡ ਦੀ ਢੋਅ ਨਾਲ ਲਾਈ ਤੇ ਕਿਹਾ, ਬੀਬਾ, ਠੰਡਾ ਪਾਣੀ ਲੈ ਕੇ ਆ। ਬੀਬਾ ਪਾਣੀ ਲੈ ਆਈ। ਹੱਥੋਂ ਗਲਾਸ ਫੜਦੇ ਹੋਏ ਕਹਿੰਦੇ, ਬੀਬਾ, ਤੂੰ ਤਰੱਕੀ ਬਹੁਤ ਕੀਤੀ ਹੈ, ਹੋਰ ਵੀ ਕਰੇਂਗੀ। ਗੱਲ ਸਮਝਣ ਦੀ ਲੋੜ ਹੁੰਦੀ ਹੈ। ਰਾਹ ਬਣੇ ਹੋਏ ਵੀ ਮਿਲ ਜਾਂਦੇ ਨੇ, ਬਣਾਉਣੇ ਵੀ ਪੈਂਦੇ ਨੇ। ਤੂੰ ਵੇਖ, ਬਣੀ ਬਣਾਈ ਤਾਂ ਤੈਨੂੰ ਕੋਈ ਚੀਜ਼ ਵੀ ਨਹੀਂ ਮਿਲੀ। ਘਰ ਦਾ ਮੂੰਹ ਮੱਥਾ ਵੀ ਤੂੰ ਆਪ ਬਣਾਇਆ। ਮੈਂ ਯਤਨ ਕਰੂੰਗਾ ਤੇਰੀ ਇੱਕ ਭੈਣ ਸਰਕਾਰੀ ਟੁਕੜੇ ਪੈ ਜੇ, ਚਾਰ ਪੈਸੇ ਲੱਗੇ।
ਉਹ ਵੀ ਲਾਵਾਂਗੇ। ਭਾਈ ਅਜੇ ਤੇਰਾ ਛੋਟਾ ਹੈ। ਚਲੋ ਉਹ ਵੀ ਡਰ ਹੋਜੂ, ਉਹਦਾ ਵੀ ਕੁਛ ਕਰਾਂਗੇ। ਮੇਰਾ ਸਭ ਕੁਝ ਸੋਚਿਆ ਹੋਇਆ। ਤੇਰੀ ਮਾਂ ਤਾਂ ਬਹੁਤ ਸਮਝਦਾਰ ਹੈ, ਤੇਰੀ ਤਰੱਕੀ 'ਚ ਉਹਦਾ ਬਹੁਤ ਹੱਥ ਹੈ। ਸਾਰੀਆਂ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ, ਕੁਛ ਗੱਲਾਂ ਸਮਝਣੀਆਂ ਪੈਂਦੀਆਂ। ਤੂੰ ਅਜੇ ਛੋਟੀ ਸੀ, ਤੇਰੀ ਮਾਂ ਨੂੰ ਹੀ ਪਤਾ ਕਿਵੇਂ ਉਹਨੇ ਘਰ ਤੁਰਦਾ ਕੀਤਾ। ਤੂੰ ਉਹਦੇ ਵਾਂਗ ਦੂਰ ਦੀ ਸੋਚ ਕੇ ਚੱਲ। ਬਾਬਿਆਂ ਨੇ ਸਾਰੀ ਗੱਲ ਬੀਬਾ ਦੇ ਪੱਲੇ ਪਾ ਦਿੱਤੀ ਸੀ। ਕਿਹਾ ਵੀ ਕੁਝ ਨਹੀਂ ਸੀ, ਕਹੇ ਬਿਨਾਂ ਕੁਝ ਛੱਡਿਆ ਵੀ ਨਹੀਂ ਸੀ। ਬੰਦ ਮੁੱਠੀ ਖੋਲ੍ਹ ਵੀ ਦਿੱਤੀ ਸੀ, ਖੋਲ੍ਹੀ ਵੀ ਨਹੀਂ ਸੀ। ਤੁਰਨ ਵਾਲੇ ਰਸਤੇ ਵੱਲ ਇਸ਼ਾਰਾ ਕਰ ਦਿੱਤਾ ਸੀ। ਉਹ ਸੋਚ ਰਹੀ ਸੀ ਕਿ ਬਾਬਿਆਂ ਦੇ ਵਿਖਾਏ ਰਾਹ ਤੇ ਤੁਰੇ ਜਾਨਾਂ। ਫਿਰ ਕੋਈ ਫੈਸਲਾ ਕਰਨ ਦੀ ਬਜਾਏ ਉਸਨੇ ਸੋਚਿਆ, ਕੋਈ ਨਾ, ਵੇਖੂੰ ਕਿਵੇਂ ਕਰਨਾ। ਉਹ ਬੈੱਡ ਦੀ ਨੁੱਕਰ ਤੇ ਬੈਠੀ ਬੈਠੀ ਉੱਠੀ। ਦਵਾਈਆਂ ਵਾਲੇ ਕਮਰੇ 'ਚੋਂ ਕਿਸੇ ਦੇ ਆਉਣ ਦੀ ਹਲਕੀ ਹਲਕੀ ਪੈੜ ਚਾਲ ਸੁਣੀ ਸੀ, ਜਿਸ ਤੋਂ ਲੱਗਿਆ ਸੀ ਕੋਈ ਬੁੜੀ ਆਈ ਹੈ। ਉਹ ਬਾਬਿਆਂ ਵਾਲੀ ਕੁਰਸੀ ਤੇ ਆ ਬੈਠੀ। ਬੈਠਣ ਨਾਲ ਥੋੜ੍ਹੀ ਜਿਹੀ ਗੱਦੀ ਵੀ ਹੇਠਾਂ ਬੈਠੀ। ਫਿਰ ਉਹ ਆਈ ਬੁੜੀ ਤੋਂ ਬਿਮਾਰੀ ਪੁੱਛਣ ਲੱਗੀ। ਬਿਮਾਰੀ ਸਮਝ ਕੇ ਦੋ ਪੱਤਿਆਂ 'ਚੋਂ ਚਾਰ ਚਾਰ ਗੋਲੀਆਂ ਕੱਢੀਆਂ ਤੇ ਚੀਨੀ ਦੇ ਮਾਮ ਜਸਤੇ ਵਿੱਚ ਪਾ ਕੇ ਪੀਸਣ ਲੱਗ ਪਈ। ਗੋਲੀਆਂ ਆਟੇ ਵਰਗੀਆਂ ਕਰਕੇ ਛੇ ਪੁੜੀਆਂ ਬੰਨ੍ਹ ਦਿੱਤੀਆਂ। ਸਵੇਰੇ, ਦੁਪਹਿਰੇ ਤੇ ਰਾਤ ਨੂੰ ਕੋਸੇ ਪਾਣੀ ਨਾਲ ਲੈਣ ਲਈ ਕਿਹਾ। ਬੁੜੀ ਨੇ ਪੰਜਾਹ ਦਾ ਨੋਟ ਦਿੱਤਾ। ਉਹਨੇ ਮੇਜ਼ ਦੇ ਉਤਲੇ ਦਰਾਜ 'ਚ ਰੱਖ ਦਿੱਤਾ। ਦਰਾਜ 'ਚ ਅੱਜ ਦੀ ਸਾਰੀ ਵਟਤ ਪਈ ਸੀ। ਬਾਬੇ ਆਥਣੇ ਉਹਦੇ ਜਾਣ ਪਿੱਛੋਂ ਛੋਟੇ ਨੋਟ ਮੋੜਨ ਲਈ ਛੱਡ ਕੇ ਵੱਡੇ ਨੋਟ ਗਿਣ ਕੇ ਲੋਹੇ ਦੀ ਅਲਮਾਰੀ 'ਚ ਰੱਖ ਦਿੰਦੇ। ਬਾਬਿਆਂ ਨੂੰ ਵੱਡੀ ਕਮਾਈ ਅਫਸਰਾਂ ਨੂੰ ਸੋਨਾ ਮਾਰ ਕੇ ਬਣਾਈ ਤਾਕਤ ਦੀ ਦਵਾਈ ਦੀ ਸੀ। ਵਿਆਹੇ ਹੋਏ ਕਮਜ਼ੋਰ ਮੁੰਡੇ ਵੀ ਮਾਪਿਆਂ ਨਾਲ ਆਉਂਦੇ। ਨੂੰਹ ਦੇ ਰੁੱਸ ਕੇ ਜਾਣ ਦੇ ਡਰੋਂ ਉਹ ਮੂੰਹ ਮੰਗੇ ਪੈਸੇ ਦੇ ਜਾਂਦੇ। ਬੀਬਾ ਇੱਕੋ ਕਮੀ ਰਹਿ ਗਈ ਸੀ। ਅਜੇ ਬਾਬਿਆਂ ਨੇ ਉਹਨੂੰ ਸੋਨਾ ਮਾਰ ਕੇ ਭਸਮ ਬਣਾਉਣ ਬਾਰੇ ਨਹੀਂ ਸੀ ਦੱਸਿਆ। ਤੜਕੇ ਬੀਬਾ ਦੇ ਡੇਰਿਓਂ ਜਾਣ ਤੋਂ ਪਿੱਛੋਂ ਪਿੰਡ ਦਾ ਇੱਕ ਬੈਂਕ 'ਚ ਲੱਗਿਆ ਮੁਲਾਜ਼ਮ ਆਉਂਦਾ। ਉਹ ਉਹਨੂੰ ਪੈਸੇ ਜਮ੍ਹਾਂ ਕਰਵਾਉਣ ਲਈ ਦਿੰਦੇ। ਦਿੱਤੇ ਹੋਏ ਪੈਸੇ ਉਹਦੇ ਸਾਹਮਣੇ ਹੀ ਅਲਮਾਰੀ 'ਚੋਂ ਡਾਇਰੀ ਕੱਢ ਕੇ ਲਿਖਦੇ। ਫਿਰ ਕਿਸੇ ਦਿਨ ਕਾਪੀ 'ਤੇ ਚੜ੍ਹੇ ਪੈਸਿਆਂ ਨੂੰ ਡਾਇਰੀ ਨਾਲ ਮਿਲਾ ਲੈਂਦੇ। ਖਰਚ ਡੇਰੇ ਦਾ ਜ਼ਮੀਨ ਦੇ ਠੇਕੇ ਤੇ ਸ਼ਰਧਾਲੂਆਂ ਵੱਲੋਂ ਝਾੜੇ ਹੱਥਾਂ ਨਾਲ ਚੱਲੀ ਜਾਂਦਾ ਸੀ। ਡੇਰੇ 'ਤੇ ਪੈਸੇ ਉਹ ਬਹੁਤੇ ਨਹੀਂ ਸੀ ਲਾਉਂਦੇ। ਡਰਦੇ ਸੀ ਕਿ ਜੇ ਕਿਤੇ ਪੈਸੇ ਲਾ ਦਿੱਤੇ ਤਾਂ ਲੋਕ ਕਹਿਣਗੇ ਕਿ ਜੇ ਹੁਣ ਇੰਨੇ ਪੈਸੇ ਲਾਏ ਨੇ ਤਾਂ ਡੇਰੇ ਦੀ ਪਹਿਲੀ ਕਮਾਈ ਕਿੱਥੇ ਗਈ। ਉਹ ਪਿੰਡ ਦੇ ਲੋਕਾਂ ਕੋਲ ਇਹ ਪ੍ਰਭਾਵ ਦਿੰਦੇ ਕਿ ਡੇਰੇ ਦੀ ਆਈ ਚਲਾਈ ਮਸਾਂ ਚੱਲਦੀ ਹੈ। ਬੀਬਾ ਨੂੰ ਇਹ ਤਾਂ ਪਤਾ ਸੀ ਕਿ ਉਹ ਬੈਂਕ 'ਚ ਪੈਸੇ ਜਮ੍ਹਾਂ ਕਰਵਾਉਂਦੇ ਨੇ, ਪਰ ਉਹਨਾਂ ਦੇ ਬੈਂਕ 'ਚ ਕਿੰਨੇ ਪੈਸੇ ਨੇ, ਇਹ ਨਹੀਂ ਸੀ ਪਤਾ। ਇੱਕ ਦਿਨ ਉਹ ਗਊਸ਼ਾਲਾ 'ਚੋਂ ਡੇਰੇ 'ਚ ਕਿਸੇ ਕੰਮ ਆਈ ਸੀ ਤਾਂ ਦਵਾਈਆਂ ਵਾਲੇ ਕਮਰੇ 'ਚ ਬੈਂਕ ਵਾਲਾ ਪਿੰਡ ਦਾ ਮੁਲਾਜ਼ਮ ਬੈਠਾ ਸੀ। ਉਹਨੇ ਕਾਪੀ ਕੱਢ ਕੇ ਬਾਬਿਆਂ ਅੱਗੇ ਡਹੇ ਮੇਜ਼ 'ਤੇ ਰੱਖੀ ਸੀ। ਬਾਬਿਆਂ ਨੇ ਉਹ 'ਤੇ ਹੱਥ ਰੱਖ ਕੇ ਮਦਾਰੀ ਵਾਂਗ ਹੱਥ ਫੇਰੀ ਕਰਕੇ ਦੂਜੇ ਹੱਥ ਨਾਲ ਮੇਜ਼ ਦਾ ਦਰਾਜ ਖੋਲ੍ਹ ਕੇ ਉਸ 'ਚ ਸੁੱਟ ਲਈ ਸੀ। ਬੀਬਾ ਨੂੰ ਇਹ ਨਹੀਂ ਸੀ ਪਤਾ ਕਿ ਜਦੋਂ ਉਹ ਰਹਿਰਾਸ ਪਿੱਛੋਂ ਘਰੇ ਜਾਂਦੀ ਹੈ ਤਾਂ ਉਸ ਪਿੱਛੋਂ ਉਹਨਾਂ ਦਾ ਭਾਣਜਾ ਵੀ ਆਉਂਦਾ ਹੈ। ਫੋਨ 'ਤੇ ਹੋਈ ਗੱਲ ਮੁਤਾਬਕ ਬਾਬੇ ਬੈਂਕ ਦਾ ਚੈੱਕ ਕੱਟ ਕੇ ਰੱਖਦੇ ਸੀ। ਉਹ ਪੁਰਾਣੀ ਮਰੂਤੀ ਕਾਰ 'ਤੇ ਆਉਂਦਾ, ਆਸਾ-ਪਾਸਾ ਵੇਖ ਕੇ ਚੈੱਕ ਫੜਦਾ ਤੇ ਹੱਥ ਜੋੜ ਕੇ ਤੁਰਦਾ ਲੱਗਦਾ। ਬਾਬਿਆਂ ਦਾ ਭਾਣਜਾ ਆਪਣੇ ਪਿੰਡ ਥੋੜ੍ਹੀ ਬਹੁਤੀ ਜ਼ਮੀਨ ਲੈਣ ਦੇ ਚੱਕਰ 'ਚ ਸੀ। ਲੈਣ ਵਾਲੀ ਜ਼ਮੀਨ 'ਚ ਉਹ ਬਾਬਿਆਂ ਦਾ ਨਾਂ ਵੀ ਪਵਾਉਣਾ ਚਾਹੁੰਦਾ ਸੀ। ਇੱਕ ਵਾਰ ਉਹਨੇ ਇਹ ਇਸ਼ਾਰਾ ਵੀ ਕੀਤਾ ਸੀ, ਪਰ ਬਾਬਿਆਂ ਨੇ ਧਿਆਨ ਨਾਲ ਨਹੀਂ ਸੀ ਸੁਣਿਆ। ਉਹਨਾਂ ਨੂੰ ਡੇਰੇ ਦੀ ਜ਼ਮੀਨ 'ਤੇ ਡੇਰਾ ਵੇਖਣ ਵੇਲੇ ਛੋਟਾ ਜਿਹਾ ਲੱਗਦਾ ਸੀ। ਜਦੋਂ ਉਹ ਇਹ ਦੇਖਦੇ ਸਨ ਤਾਂ ਮਨ 'ਚ ਜੈਪਾਲ ਦਾ ਡੇਰਾ ਆ ਜਾਂਦਾ ਸੀ। ਜੈਪਾਲ ਨੂੰ ਸੁਪਨੇ ਬਹੁਤ ਆਉਂਦੇ। ਪੈਣ ਸਾਰ ਚੱਲ ਪੈਂਦੇ, ਉੱਠਣ ਤੱਕ ਟੁੱਟਦੇ ਹੀ ਨਾ। ਜਿਹੜਾ ਕੁਝ ਦਿਨੇ ਸੋਚਦਾ, ਸੁਪਨੇ ਬਣ ਬਣ ਆਈ ਜਾਂਦਾ। ਚੰਗੇ ਨਾ ਮਾਤਰ ਹੁੰਦੇ, ਆਟੇ 'ਚ ਲੂਣ ਵਾਂਗ। ਅਧੂਰੀਆਂ ਖੁਆਇਸ਼ਾਂ ਦੇ ਸੁਪਨੇ ਚੰਗੇ ਹੁੰਦੇ ਨਾ ਮਾੜੇ। ਦਿਨੇ ਯਾਦ ਆਉਂਦੇ, ਤਕਲੀਫ਼ ਦੇਹ ਨਾ ਹੁੰਦੇ। ਨੇਪਾਲਣ ਕੁੜੀ ਦੇ ਸੁਪਨੇ ਆਉਂਦੇ, ਜਿਨ੍ਹਾਂ 'ਚ ਕਦੇ ਉਹ ਕੁਝ ਕਰ ਰਹੀ ਹੁੰਦੀ, ਕਦੇ ਕੁਝ, ਕਦੇ ਤੇਲ ਝੱਸ ਰਹੀ ਹੁੰਦੀ। ਉਹ ਬੱਚਿਆਂ ਵਾਂਗ ਉਹਦੀਆਂ ਚੌੜੀਆਂ ਕੀਤੀਆਂ ਲੱਤਾਂ 'ਚ ਬੈਠਾ ਹੁੰਦਾ, ਮਗਰ ਨੂੰ ਝੁਕਿਆ ਹੋਇਆ। ਨੇਪਾਲਣ ਕੁੜੀ ਉਹਦੀ ਜ਼ਿੰਦਗੀ 'ਚ ਆਈ ਸੀ, ਜਿਸ ਨਾਲ ਉਸ ਨੂੰ ਜ਼ਿੰਦਗੀ ਦੇ ਅਰਥਾਂ ਦਾ ਪਤਾ ਲੱਗਿਆ ਸੀ। ਉਹ ਨਾਰੀਅਲ ਦੇ ਤੇਲ 'ਚ ਕਈ ਕਿਸਮ ਦੇ ਤੇਲ ਹੋਰ ਰਲਾਉਂਦੀ, ਅੱਧੋਂ ਵੱਧ ਕੌਲੀ ਤੇਲ ਦੀ ਸਰੀਰ 'ਚ ਰਚਾ ਦਿੰਦੀ। ਮਾਲਿਸ਼ ਕਾਹਦੀ ਕਰਦੀ ਸੀ, ਹੌਲਾ ਫੁੱਲ ਕਰ ਦਿੰਦੀ। ਦੇਹ ਦੇ ਖੰਭ ਲੱਗ ਜਾਂਦੇ। ਮਨ ਉੱਡੂ ਉੱਡੂ ਕਰਦਾ। ਨੀਂਦ ਇੰਨੀ ਗੂੜ੍ਹੀ ਆਉਂਦੀ ਕਿ ਪੈਣ ਪਿੱਛੋਂ ਅੱਖ ਖੁੱਲ੍ਹਦੀ। ਸੂਰਜ ਬਾਗ ਦੇ ਉੱਤੋਂ ਦੀ ਪਿਆ ਹੁੰਦਾ। ਉਹ ਉੱਠ ਕੇ ਬਾਗ ਦੇ ਗੇੜੇ ਲਾਉਂਦਾ। ਬਾਗ ਲਾਉਣ ਵਾਲੇ ਮਹੰਤ ਸੁਜਾਨ ਸਿੰਘ ਨੂੰ ਯਾਦ ਕਰਦਾ। ਸੋਚਦਾ, ਉਹ ਕਿਹੜੇ ਜਨਮ ਦਾ ਉਹਦਾ ਕਰਜ਼ਾ ਲਾਹੁਣ ਆਏ ਸੀ। ਮਨ ਵੀ ਖਰਾਬ ਹੁੰਦਾ। ਇਉਂ ਲੱਗਦਾ ਕਿ ਉਹਨੇ ਗੰਨੇ ਦੇ ਰਸ 'ਚ ਅਰਕ ਪਾ ਪਾ ਕੇ ਉਹਨਾਂ ਦਾ ਢਿੱਡ ਕਿਉਂ ਫੂਕਿਆ। ਰਾਤ ਕੱਟਣ ਆਇਆ। ਉਹ ਡੇਰੇ ਦਾ ਮਾਲਕ ਬਣ ਗਿਆ ਸੀ। ਮਾਇਆ ਦੇ ਢੇਰ 'ਤੇ ਆ ਬੈਠਾ ਸੀ। ਬਾਗ 'ਚ ਉਹ ਤੋਂ ਬਹੁਤਾ ਚਿਰ ਤੁਰਿਆ ਫਿਰਿਆ ਨਾ ਜਾਂਦਾ। ਮਨ ਗਲਿਆਣ ਤੇ ਗੁਨਾਹ ਨਾਲ ਭਰ ਜਾਂਦਾ। ਕਦੇ-ਕਦੇ ਭਾਰੀ ਵੀ ਹੋ ਜਾਂਦਾ। ਘਬਰਾਹਟ ਦੀ ਇੱਕ ਗੋਲੀ ਲੈਣ ਦੀ ਬਜਾਏ ਦੋ ਲੈਣੀਆਂ ਪੈਂਦੀਆਂ। ਫਿਰ ਕਿਤੇ ਜਾ ਕੇ ਹਿੱਕ 'ਤੇ ਟਿਕਿਆ ਗੁਨਾਹ ਦਾ ਪੱਥਰ ਹੌਲਾ ਹੁੰਦਾ, ਪਰ ਪਾਸੇ ਨਾ ਹੁੰਦਾ, ਕਿਉਂਕਿ ਉਹ ਚੁੱਕੀ ਜਾਣ ਵਾਲੀ ਚੀਜ਼ ਨਹੀਂ ਸੀ। ਉਹਦੀ ਜ਼ਿੰਦਗੀ 'ਚ ਨੇਪਾਲਣ ਕੁੜੀ ਨਾਲ ਲੰਘਿਆ ਸਮਾਂ ਚਾਵਾਂ ਭਰਿਆ ਸੀ। ਲੱਗਦਾ ਸੀ ਜਿਵੇਂ ਉਹ ਉਹਦੇ ਨਾਲ ਵਿਆਹੀ ਹੋਵੇ। ਵਿਆਹਾਂ ਵਰਗੀ ਹੀ ਗੱਲ ਸੀ। ਕਿਸੇ ਕਿਸਮ ਦੀ ਰੋਕ-ਟੋਕ ਨਹੀਂ ਸੀ। ਉਹ ਪਛਤਾਉਂਦਾ ਕਿ ਉਹਨੇ ਕਾਹਦੇ ਲਈ ਸ਼ਹਿਰ ਦੇ ਹੱਟਾਂ ਵਾਲੇ ਲਾਲਿਆਂ ਨੂੰ ਨਾਲ ਲਿਆ ਕੇ ਇੱਥੇ ਰਹਿਣ ਦੀ ਆਦਤ ਪਾਈ। ਕੀ ਲੋੜ ਸੀ? ਆ ਮੁਸੀਬਤੇ ਦੁਪਹਿਰਾ ਕੱਟ ਕੇ ਜਾ।
ਜੈਪਾਲ ਦੀ ਆਦਤ ਸੀ ਕਿ ਹਰ ਮਹੀਨੇ ਦੋ ਚਾਰ ਗੇੜੇ ਹਰਿਦੁਆਰ ਮਾਰਦਾ। ਉਹਦੇ ਨਾਲ ਦੋ ਤਿੰਨ ਸ਼ਹਿਰ ਦੇ ਲਾਲੇ ਹੁੰਦੇ, ਜਿਨ੍ਹਾਂ ਨੂੰ ਉਹ ਚੋਣਾਂ 'ਚ ਵਰਤਣ ਦੀ ਲਾਲਸਾ ਨਾਲ ਲਿਆਉਂਦਾ ਸੀ। ਸੋਚਦਾ, ਜਿੰਨੀਆਂ ਵੋਟਾਂ ਉਹਦੇ ਹੱਥ 'ਚ ਹੋਣਗੀਆਂ, ਚੋਣਾਂ ਲੜਨ ਵਾਲੇ ਉਮੀਦਵਾਰ ਓਨੇ ਹੀ ਉਹਦੇ ਪੈਰੀਂ ਪੈਣਗੇ। ਮਨ 'ਚ ਇਹ ਵੀ ਸੀ, ਕਿਸੇ ਨੁੱਕਰ 'ਚ ਗੱਲ ਪਈ ਸੀ ਕਿ ਹੋ ਸਕਦਾ ਕਿਸੇ ਵੇਲੇ ਉਹਨੂੰ ਆਪ ਨੂੰ ਚੋਣ ਲੜਨੀ ਪਵੇ, ਉਦੋਂ ਮਨ ਦੇ ਨੇੜੇ ਆਏ ਲੋਕ ਮੂਹਰੇ ਹੋ ਕੇ ਕੰਮ ਕਰਨਗੇ। ਇਹ ਗੱਲ ਮਨ 'ਚ ਆਉਣ ਵੇਲੇ ਮਹੰਤ ਸੁਜਾਨ ਸਿੰਘ ਦੀ ਕਹੀ ਗੱਲ ਯਾਦ ਆਉਂਦੀ, ਪਾਲਿਆ, ਤੂੰ ਇੱਧਰ ਪਾਸ ਨਹੀਂ ਹੋ ਸਕਦਾ, ਜਿੱਧਰ ਪਾਸ ਹੋਣਾ ਸੀ ਹੋ ਗਿਆ। ਅੱਜ ਕੱਲ੍ਹ ਉਹਨੂੰ ਬੀਬਾ ਦੇ ਸੁਪਨੇ ਆਉਂਦੇ। ਬੀਬਾ ਉਹਦੇ ਜੀਵਨ 'ਚ ਆਈ ਸਭ ਤੋਂ ਵੱਧ ਰੂਪਵੰਤੀ ਸੀ। ਬਾਤਾਂ 'ਚ ਸੁਣੀਆਂ ਪਰੀਆਂ ਵਰਗੀ, ਮਾਣਕ ਦੀਆਂ ਕਲੀਆਂ 'ਚ ਸੁਣੀ ਹੀਰ ਵਰਗੀ। ਉਹ ਬੀਬਾ ਨਾਲ ਫੋਨ 'ਤੇ ਕਰੀਆਂ ਗੱਲਾਂ ਯਾਦ ਕਰਦਾ। ਉਹ ਅੱਖਾਂ ਅੱਗੇ ਰਹਿੰਦੀ, ਰਾਤ ਨੂੰ ਸੁਪਨਿਆਂ 'ਚ ਦਿਸਦੀ, ਉੱਠਣ ਤੱਕ ਨੇੜੇ-ਤੇੜੇ ਲੱਗਦੀ। ਕੰਨੀਂ ਪਈ ਨੀਂਦ ਤੋੜਨ ਆਈ ਕਿਸੇ ਪੰਛੀ ਦੀ ਆਵਾਜ਼ ਵਸਿਆ ਹੋਇਆ ਸੰਸਾਰ ਉਜਾੜ ਦਿੰਦੀ। ਉੱਠ ਕੇ ਮੂੰਹ 'ਤੇ ਹੱਥ ਫੇਰਦੇ ਨੂੰ ਸੋਨਾ ਮਿੱਟੀ ਹੋਇਆ ਲੱਗਦਾ। ਮਨ 'ਚ ਆਉਂਦਾ, ਕਿਸੇ ਵੇਲੇ ਬੀਬਾ ਕੋਲ ਗਊਸ਼ਾਲਾ 'ਚ ਜਾਵੇ। ਉੱਥੇ ਬੀਬਾ ਦੇ ਬਣੇ ਕਮਰੇ 'ਚ ਉਹਨੂੰ ਪਤਾ ਸੀ, ਪਰ ਜਾਣ ਦੀ ਹਿੰਮਤ ਨਹੀਂ ਸੀ ਪੈਂਦੀ। ਡਰਦਾ ਸੀ, ਜੇ ਚਲਿਆ ਗਿਆ ਬਾਬੇ ਬੁਰਾ ਨਾ ਮੰਨਣ। ਲੁਕੋ ਰੱਖਣਾ ਨਹੀਂ ਸੀ, ਬਹਾਨਾ ਕੋਈ ਬਣਨਾ ਨਹੀਂ ਸੀ। ਬਣਾ ਵੀ ਲਿਆ ਤਾਂ ਚੱਲਣਾ ਨਹੀਂ ਸੀ। ਬਾਬਿਆਂ ਦੀ ਤਿੱਖੀ ਨਿਗਾਹ ਬੰਦੇ ਦੇ ਵਿੱਚ ਦੀ ਲੰਘਣ ਵਾਲੀ ਸੀ। ਅੱਖ ਦੀ ਝਮਕ 'ਚ ਦਿਲ ਦੀ ਗੱਲ ਬੁੱਝ ਲੈਂਦੇ ਸੀ। ਉਹ ਚਾਹੁੰਦਾ ਸੀ ਕੋਈ ਅਜਿਹੀ ਵਿਧ ਬਣੇ ਜਦੋਂ ਉਹ ਮਨ ਦੀ ਗੱਲ ਕਹਿ ਸਕੇ, ਇਹ ਦੱਸੇ ਕਿ ਉਹਦੇ ਡੇਰੇ ਦੇ ਬਾਹਰਲੇ ਪਾਸੇ ਲੱਗਦੀ ਥਾਂ ਕਿੰਨੀ ਮਹਿੰਗੀ ਹੈ, ਉਹਦੇ ਕੋਲ ਕਿੰਨੇ ਪੈਸੇ ਨੇ। ਉਹ ਆਸ ਦਾ ਕਿਲ੍ਹਾ ਉਸਾਰਦਾ ਕਿ ਫੇਰ ਉਹਦੀ ਕੀ ਮਜਾਲ ਹੈ ਕਿ ਪੱਕੇ ਫਲ ਵਾਂਗ ਉਹਦੀ ਝੋਲੀ 'ਚ ਆ ਕੇ ਨਾ ਡਿੱਗੇ। ਪਰ ਦੁੱਖ ਦੀ ਗੱਲ ਇਹ ਸੀ ਕਿ ਕਾਲਜਾ ਪਾੜ ਕੇ ਮੂਹਰੇ ਕਰਨ ਦਾ ਮੌਕਾ ਹੀ ਨਹੀਂ ਸੀ ਮਿਲ ਰਿਹਾ। ਆਪਣੀ ਰੀਝ ਨੂੰ ਉਹ ਢੁਕਵੇਂ ਸਮੇਂ ਬੂਰ ਪਾਉਣਾ ਚਾਹੁੰਦਾ ਸੀ, ਤਾਂ ਕਿ ਫਿੱਕ ਪੈਣ ਜਾਂ ਸ਼ੱਕ ਹੋਣ ਦੀ ਕੋਈ ਥਾਂ ਨਾ ਰਹੇ। ਉਹਨੇ ਅੰਦਾਜ਼ਾ ਲਾ ਲਿਆ ਸੀ ਕਿ ਉਹ ਅੱਖੜ ਨਹੀਂ, ਮਿਲਾਪੜੀ ਹੈ। ਐਰੀ-ਗੈਰੀ ਵੀ ਨਹੀਂ। ਸਵੈ-ਮਾਣ ਵਾਲੀਆਂ ਉਹਦੀਆਂ ਚਿੱਟੀਆਂ-ਚਿੱਟੀਆਂ ਅੱਖਾਂ ਉਹਨੂੰ ਸ਼ੀਸ਼ਿਆਂ ਵਰਗੀਆਂ ਲੱਗਦੀਆਂ ਸਨ। ਜਿਨ੍ਹਾਂ ਅੱਖਾਂ 'ਚ ਅੱਖਾਂ ਪਾਉਣ ਨੂੰ ਲੁਸ਼ਦਾ, ਉਹਨੂੰ ਹਰਾ ਛੱਡਣ ਜਾਂਦੇ ਭਾਈਆਂ ਨੇ ਕਈ ਵਾਰੀ ਦੱਸਿਆ ਸੀ ਕਿ ਬੀਬਾ ਜੀ ਆਪਕਾ ਹਾਲ ਚਾਲ ਪੂਛਤੇ ਹੈ। ਇਸ ਗੱਲ ਦਾ ਉਹਨੂੰ ਯਕੀਨ ਸੀ ਕਿ ਬੀਬਾ ਦੇ ਮਨ 'ਚ ਉਸ ਲਈ ਥਾਂ ਹੈ, ਪਰ ਥਾਂ ਕਿੰਨੀ ਕੁ ਹੈ, ਉਹ ਕੀ ਕਰਨੀ ਕਰਨਾ ਚਾਹੁੰਦੀ ਹੈ, ਇਹ ਨਹੀਂ ਸੀ ਪਤਾ। ਚਾਹੁਣ ਬਾਰੇ ਪਤਾ ਲੱਗਣ 'ਤੇ ਹੀ ਉਹ ਕੁਝ ਕਰ ਸਕਦਾ ਸੀ। ਜੈਪਾਲ ਕੋਲ ਆਂਡਲ ਦਲਾਲ ਦੋ ਤਿੰਨ ਗੇੜੇ ਮਾਰ ਗਿਆ ਸੀ। ਕਿਹਾ ਸੀ ਕਿ ਉਹ ਡੇਰੇ ਦੇ ਬਾਜ਼ਾਰ ਵਾਲੇ ਪਾਸੇ ਪੰਜ ਸੱਤ ਵੀਹ ਵੀਹ ਫੁੱਟੀਆਂ ਤੇ ਸੱਠ ਸੱਠ ਫੁੱਟੀਆਂ ਲੰਬੀਆਂ ਦੁਕਾਨਾਂ ਕੱਟ ਦੇਣ। ਉਹ ਵੀਹ ਵੀਹ ਲੱਖ ਤੱਕ ਵੀ ਦਵਾ ਸਕਦਾ ਹੈ। ਸੱਤ ਅੱਠ ਹਜ਼ਾਰ ਮਹੀਨਾ ਕਿਰਾਇਆ ਵੀ। ਉਹਨੇ ਸੋਚਿਆ ਸੀ ਕਿ ਉਹ ਅੱਠ ਦਸ ਦੁਕਾਨਾਂ ਨੜਿਨਵੇਂ ਸਾਲਾ ਪਟੇ ਤੇ ਦੇ ਦੇਵੇਗਾ। ਇਹ ਉਹ ਉਦੋਂ ਸੋਚਦਾ ਸੀ ਜਦੋਂ ਇੱਥੋਂ ਸੌ ਡੇਢ ਸੌ ਕਿਲੋਮੀਟਰ ਦੂਰ ਕਿਸੇ ਸ਼ਹਿਰ ਨੇੜਲੇ ਪਿੰਡ ਜ਼ਮੀਨ ਲੈਣ ਦੀ ਗੱਲ ਮਨ 'ਚ ਆਉਂਦੀ ਸੀ। ਇਹ ਚਿਤਵਣ ਵੇਲੇ ਮਨ 'ਚੋਂ ਆਵਾਜ਼ ਆਉਂਦੀ, ਸ਼ਹਿਰ ਤੇ ਪਿੰਡ ਵਾਲੇ ਲੋਕ ਕੀ ਕਹਿਣਗੇ? ਫਿਰ ਅੰਦਰੋਂ ਆਈ ਇੱਕ ਹੋਰ ਆਵਾਜ਼ ਢਾਰਸ ਦਿੰਦੀ ਕਿ ਜਦੋਂ ਮਹੰਤ ਫਕੀਰ ਸਿੰਘ ਪਿੱਛੋਂ ਅਗਲੇ ਆਏ, ਮਹੰਤ ਨੇ ਡੇਰਾ ਲੁੱਟ-ਪੁੱਟ ਕੇ ਆਪਣੇ ਪਿੰਡ ਜ਼ਮੀਨ ਲੈ ਕੇ ਵਿਆਹ ਕਰਵਾ ਲਿਆ ਸੀ, ਉਹਦਾ ਕਿਸੇ ਨੇ ਕੀ ਕਰ ਲਿਆ ਸੀ? ਹੁਣ ਉਹ ਮੌਜਾਂ ਕਰਦਾ ਹੈ। ਦੋ ਤਿੰਨ ਜਵਾਕ ਵੀ ਨੇ। ਇੱਕ ਦੋ ਵਾਰ ਭੰਡਾਰਿਆਂ ਤੇ ਆਪਣੇ ਪਰਿਵਾਰ ਨੂੰ ਲੈ ਕੇ ਵੀ ਆਇਆ ਸੀ। ਸੰਤਾਂ ਮਹੰਤਾਂ ਨੇ ਸਤਿਕਾਰ ਕੀਤਾ ਸੀ। ਮਹੰਤ ਸੁਜਾਨ ਸਿੰਘ ਨੇ ਖਾਸ ਮਹੰਤਾਂ ਦੀ ਪੰਗਤ 'ਚ ਬਿਠਾਇਆ ਸੀ। ਦਕਸ਼ਣਾ ਦੇ ਕੇ ਵੱਡਾ ਮੰਨਿਆ ਸੀ। ਜੈਪਾਲ ਨੂੰ ਡੇਰੇ ਦਾ ਜੀਵਨ ਬੇਅਰਥਾ ਲੱਗਣ ਲੱਗ ਪਿਆ ਸੀ। ਉਸ ਦੇ ਜੀਵਨ ਦਾ ਵਹਿਣ ਬੀਬਾ ਵੱਲ ਮੁੜਿਆ ਹੋਇਆ ਸੀ। ਹੁਣ ਉਹ ਮਦਦ ਮੰਗਣ ਆਈਆਂ ਸਭਾ ਸੁਸਾਇਟੀਆਂ ਨੂੰ ਦਾਨ ਦੇਣ ਵੇਲੇ ਹੱਥ ਘੁੱਟਣ ਲੱਗ ਪਿਆ ਸੀ। ਬਾਹਰ ਅੰਦਰ ਜਾਣਾ ਵੀ ਘੱਟ ਕਰ ਦਿੱਤਾ ਸੀ। ਅਣਚਾਹਿਆ ਵਿਧਾਇਕ ਜਿੱਤਣ ਕਰਕੇ ਮਨ ਤੋਂ ਕਿਆ ਸਿਆਸੀ ਰੰਗ ਲਹਿੰਦਾ ਲਹਿੰਦਾ ਦਿਨੋਂ ਦਿਨ ਫਿੱਕਾ ਪੈ ਰਿਹਾ ਸੀ। ਉਸ ਨੇ ਇੱਕ ਮਾਲੀ ਰੱਖ ਕੇ ਛੇ ਸੱਤ ਕਿੱਲੇ ਸਬਜ਼ੀ ਬਿਜਵਾ ਦਿੱਤੀ ਸੀ। ਉਹਨੂੰ ਮੋਟਰਸਾਈਕਲ ਰੇਹੜੀ ਲੈ ਦਿੱਤੀ ਸੀ। ਮਾਲੀ ਤੇ ਉਹਦਾ ਮੁੰਡਾ ਮੂੰਹ ਹਨੇਰੇ ਸਬਜ਼ੀ ਮੰਡੀ ਜਾਂਦੇ। ਬੋਲੀ ਲੱਗੀ ਤੋਂ ਵੇਚੀ ਸਬਜ਼ੀ ਤੁਲਵਾ ਕੇ ਤੇ ਆੜ੍ਹਤੀਏ ਨੂੰ ਲਿਖਵਾ ਕੇ ਦੋ ਪਰਚੀਆਂ ਬਣਵਾ ਲਿਆਉਂਦੇ। ਇੱਕ ਕੋਲ ਰੱਖ ਕੇ ਦੂਜੀ ਡੇਰੇ ਦੇ ਆਉਂਦੇ। ਸਬਜ਼ੀ ਬੀਜਣੀ ਜੈਪਾਲ ਨੂੰ ਵਧੀਆ ਲੱਗਦੀ ਸੀ। ਦਿਨ ਚੜ੍ਹਦੇ ਨਾਲ ਚਾਰ ਪੈਸੇ ਖੜ੍ਹੇ ਹੋਣ ਲੱਗ ਪਏ ਸਨ। ਡੇਰੇ ਦੇ ਤਿੰਨ ਚਾਰ ਕਿੱਲੇ ਮਾਰੂ ਸਨ। ਫਸਲ ਉਹਨਾਂ 'ਚ ਘੱਟ ਹੁੰਦੀ ਸੀ, ਪਰ ਉਹਨਾਂ 'ਚ ਚਾਲੀ ਪੰਜਾਹ ਟਾਹਲੀਆਂ ਸਨ, ਜਿਹੜੀਆਂ ਕਿਸੇ ਵੇਲੇ ਮਹੰਤ ਫਕੀਰ ਸਿੰਘ ਨੇ ਲਾਈਆਂ ਸੀ। ਹੁਣ ਉਹ ਇੰਨੀਆਂ ਭਾਰੀਆਂ ਹੋ ਗਈਆਂ ਸਨ ਕਿ ਬੰਦੇ ਦੇ ਜੱਫੇ 'ਚ ਵੀ ਨਹੀਂ ਸੀ ਆਉਂਦੀਆਂ। ਜੈਪਾਲ ਸੋਚਦਾ ਸੀ ਕਿ ਜਦੋਂ ਡੇਰਾ ਛੱਡ ਕੇ ਜਾਣਾ ਹੋਇਆ, ਜਾਣ ਤੋਂ ਪਹਿਲਾਂ ਦੋ ਦੋ ਚਾਰ ਚਾਰ ਕਰਕੇ ਪਟਵਾ ਦੇਵੇਗਾ। ਕਈ ਟਾਹਲੀਆਂ ਤੀਹ ਤੀਹ ਹਜ਼ਾਰ ਤੋਂ ਉੱਤੇ ਦੀਆਂ ਵੀ ਸਨ। ਹੁਣ ਉਹਦੀ ਸੋਚ ਇਸ ਨੁਕਤੇ ਤੇ ਆ ਟਿਕੀ ਹੋਈ ਸੀ ਕਿ ਬੀਬਾ ਮੰਨੇ ਤਾਂ ਉਹਦੇ ਨਾਲ ਵਿਆਹ ਕਰਵਾ ਸਕਦਾ ਹੈ, ਨਾ ਮੰਨੇ ਵਿਆਹ ਕਰਵਾਉਣ ਦੀ ਗੱਲ ਕਿਸੇ ਹੋਰ ਪਾਸੇ ਚਲਾਵੇਗਾ, ਪਰ ਡੇਰੇ 'ਚ ਨਹੀਂ ਰਹੇਗਾ। ਡੇਰੇ ਦੇ ਬੇਰਸੇ ਜੀਵਨ ਤੋਂ ਉਹ ਅੱਕ ਗਿਆ ਸੀ। ਕਦੇ-ਕਦੇ ਸੋਚਦਾ ਕਿ ਵਿਆਹ ਬਾਰੇ ਸੋਚਦੀ ਤਾਂ ਉਹ ਵੀ ਹੋਊ। ਕਿਵੇਂ ਕੱਢੇਗੀ ਸਾਰੀ ਉਮਰ, ਕਿਵੇਂ ਰਹਿ ਸਕਦੀ ਹੈ ਉਹ ਬੰਦੇ ਬਿਨਾਂ ਬਿਨਾਂ।
ਕਦੇ-ਕਦੇ ਉਹਦੇ ਮਨ 'ਚ ਬਾਬਿਆਂ ਬਾਰੇ ਗੱਲ ਵੀ ਆਉਂਦੀ, ਪਰ ਸੱਚ ਨਾ ਆਉਂਦਾ। ਦੋਹਾਂ ਵਿਚਾਲੇ ਫਰਕ ਬਹੁਤ ਜ਼ਿਆਦਾ ਸੀ, ਰਾਤ ਤੇ ਦਿਨ ਦਾ। ਲੰਗਰ 'ਚ ਅਜੇ ਵੀ ਕੁੜੀਆਂ ਤੇ ਔਰਤਾਂ ਆਉਂਦੀਆਂ, ਜਦੋਂ ਮਨ 'ਚ ਅਕੇਵਾਂ ਵਾਧਾ ਲਾਹ ਲੈਂਦਾ। ਉਹ ਗਰੀਬ ਘਰਾਂ ਦੀਆਂ ਸਨ, ਬਹੁਤੀ ਮਾਰ ਨਹੀਂ ਸੀ। ਉਹਨਾਂ ਤੋਂ ਦਸ ਗੁਣਾ ਪੈਸੇ ਤਾਂ ਡੇਰੇ ਦੇ ਸ਼ਰਧਾਲੂ ਤੇ ਸੁੱਖਾਂ ਲਾਹੁਣ ਆਏ ਲੋਕ ਮੱਥਾ ਟੇਕ ਜਾਂਦੇ ਸੀ। ਜੀਰੀ ਵੱਢੀ ਗਈ ਸੀ। ਉਹਨੇ ਪੰਜ ਕਿੱਲੇ ਸਬਜ਼ੀ ਦੇ ਹੋਰ ਵਧਾ ਦਿੱਤੇ। ਪਹਿਲਾਂ ਮਾਲੀ ਆਪਣੇ ਪਿੰਡੋਂ ਇੱਕ ਬੰਦਾ ਹੋਰ ਲੈ ਕੇ ਆਇਆ। ਖਰਚਾ ਵੀ ਅੱਧੋ-ਅੱਧ, ਕਮਾਈ ਵੀ ਅੱਧੋ-ਅੱਧ। ਸਬਜ਼ੀ ਦੀ ਵੱਟਤ ਜੀਰੀ ਕਣਕ ਤੋਂ ਮੂਹਰੇ ਜਾਂਦੀ ਸੀ।